ਅਸੀਂ ਖੁਦਾ ਦੇ ਵਚਨ ਵਾਸਤੇ ਆਪਣੇ ਆਪ ਨੂੰ ਤਿਆਰ ਕਰਾਂਗੇ ਤੇ ਖੁਦਾ ਦਾ ਵਚਨ ਸਾਡੇ ਜੀਵਨ ਦੇ ਵਿੱਚ ਕੰਮ ਕਰੇਗਾ, ਸਾਡੇ ਜੀਵਨ ਦੇ ਵਿੱਚ ਫਲ ਲੈ ਕੇ ਆਵੇਗਾ, ਸਾਡੇ ਜੀਵਨ ਦੇ ਵਿੱਚੋਂ ਸਾਡੇ ਹਾਲਾਤਾਂ ਨੂੰ ਬਦਲ ਦੇਵੇਗਾ, ਜੇ ਅਸੀਂ ਪ੍ਰਭੂ ਦੇ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਰੱਖਾਂਗੇ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਜੋ ਲੋਕ ਪਰਮੇਸ਼ਵਰ ਦੇ ਵਚਨ ਨੂੰ ਮੰਨਦੇ ਹਨ, ਉਹਦੇ ਨਾਲ ਚੱਲਦੇ ਹਨ, ਤਾਂ ਪਰਮੇਸ਼ਵਰ ਉਸ ਮਨੁੱਖ ਨੂੰ ਧਰਮੀ ਬੰਦਾ ਕਹਿੰਦਾ ਹੈ। ਅੱਜ ਸਾਨੂੰ ਵੀ ਪਰਮੇਸ਼ਵਰ ਧਰਮੀ ਬਣਾਉਣ ਵਾਸਤੇ ਇਕੱਠਿਆਂ ਇਸ ਜਗ੍ਹਾ ਤੇ ਕੀਤਾ ਹੈ, ਤਾਂ ਕਿ ਅਸੀਂ ਪਾਕ ਵਚਨ ਦੇ ਨਾਲ ਧਰਮੀ ਬਣ ਜਾਈਏ। ਹਾਲੇਲੂਇਆ। ਹਾਲੇਲੂਇਆ। ਕਿ ਪਰਮੇਸ਼ਵਰ ਧਰਮੀ ਬੰਦੇ ਦੀ ਹੀ ਪ੍ਰਾਰਥਨਾ ਸੁਣਦਾ ਹੈ ਤੇ ਧਰਮੀ ਬੰਦੇ ਦੀ ਬੇਨਤੀ ਖੁਦਾ ਦੇ ਹਜ਼ੂਰ ਵਿੱਚ ਪਹੁੰਚਦੀ ਹੈ। ਪ੍ਰਭੂ ਪਾਪੀਆਂ ਦੀ ਨਹੀਂ ਸੁਣਦਾ। ਅਗਰ ਸਾਡੇ ਜੀਵਨ ਵਿੱਚ ਕੋਈ ਪਾਪ ਹੈ, ਕੋਈ ਗੁਨਾਹ ਹੈ, ਕੋਈ ਬੁਰਾਈ ਹੈ, ਤਾਂ ਕੋਈ ਵੀ ਸਾਡੇ ਜੀਵਨ ਵਿੱਚ ਪਾਪ ਹੈ, ਅਸੀਂ ਅੱਜ ਤੋਂ ਉਸ ਪਾਪ ਨੂੰ ਆਪਣੇ ਜੀਵਨ ਦੇ ਵਿੱਚੋਂ ਬਾਹਰ ਕੱਢਣਾ ਹੈ। ਹਾਲੇਲੂਇਆ। ਹਾਲੇਲੂਇਆ। ਤਾਂ ਕਿ ਸਾਡੀਆਂ ਪ੍ਰਾਰਥਨਾਵਾਂ ਰੁਕ ਨਾ ਜਾਣ। ਤੇ ਸਾਡੀਆਂ ਪ੍ਰਾਰਥਨਾਵਾਂ ਰੁਕ ਜਾਣ ਤਾਂ ਫਿਰ ਸਾਡੀਆਂ ਆਸਾਂ ਉਮੀਦਾਂ ਵੀ ਕਦੇ ਪੂਰੀਆਂ ਨਹੀਂ ਹੁੰਦੀਆਂ। ਫਿਰ ਸਾਡਾ ਦਿਲ ਟੁੱਟ ਜਾਂਦਾ ਹੈ, ਅਸੀਂ ਪਰੇਸ਼ਾਨੀ ਵਿੱਚ ਤੁਰੇ ਫਿਰਦੇ ਹਾਂ, ਅਸੀਂ ਚਿੰਤਾ ਵਿੱਚ ਰਹਿੰਦੇ ਹਾਂ, ਕਿਉਂਕਿ ਸਾਡੀ ਦੁਆ ਦਾ ਜਵਾਬ ਕੋਈ ਵੀ ਨਹੀਂ ਹੁੰਦਾ। ਹਾਲੇਲੂਇਆ। ਹਾਲੇਲੂਇਆ। ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਦੁਆ ਦਾ ਸਾਨੂੰ ਜਵਾਬ ਮਿਲੇ, ਤਾਂ ਸਾਨੂੰ ਖੁਦਾ ਦੇ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਰੱਖਣਾ ਚਾਹੀਦਾ ਹੈ। ਤੇ ਖੁਦਾ ਦਾ ਵਚਨ ਜਦੋਂ ਸਾਡੇ ਕੋਲ ਹੋਵੇਗਾ, ਇਸ ਵਚਨ ਨੂੰ ਖੋਲ੍ਹ ਕੇ ਅਸੀਂ ਦੁਆ ਕਰਾਂਗੇ, ਇਸ ਵਚਨ ਨਾਲ ਜਦੋਂ ਅਸੀਂ ਕੀ ਕਰਾਂਗੇ? ਦੁਆ ਕਰਾਂਗੇ, ਤੇ ਵਚਨ ਖੁਦਾ ਦੀ ਹਜ਼ੂਰੀ ਵਿੱਚ ਪਹੁੰਚੇਗਾ। ਇਹੀ ਦੁਆ ਖੁਦਾ ਦੀ ਹਜ਼ੂਰੀ ਵਿੱਚ ਪਹੁੰਚੇਗੀ ਤੇ ਪ੍ਰਭੂ ਸਵਰਗ ਵਿੱਚ ਸਾਡੀ ਦੁਆ ਸੁਣ ਕੇ ਸਾਨੂੰ ਉੱਤਰ ਦੇਵੇਗਾ। ਹਾਲੇਲੂਇਆ।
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 ਸੋ ਸਾਨੂੰ ਪ੍ਰਭੂ ਦੇ ਵਚਨ ਦੇ ਵਿੱਚ ਮਜ਼ਬੂਤ ਹੀ ਬਣੇ ਰਹਿਣਾ ਚਾਹੀਦਾ ਹੈ ਤੇ ਆਪਣੇ ਆਪ ਨੂੰ ਹਮੇਸ਼ਾ ਨੀਵੇਂ ਹੀ ਬਣਾਉਣਾ ਚਾਹੀਦਾ ਹੈ। ਪ੍ਰਭੂ ਨੀਵਿਆਂ ਲੋਕਾਂ ਨੂੰ ਹੀ ਪਸੰਦ ਕਰਦੇ ਹਨ। ਪ੍ਰਭੂ ਉੱਚੇ ਲੋਕਾਂ ਨੂੰ ਪਸੰਦ ਨਹੀਂ ਕਰਦੇ। ਪ੍ਰਭੂ ਨੀਵੇਂ ਲੋਕਾਂ ਨੂੰ ਕੀ ਕਰਦੇ ਹਨ? ਪਸੰਦ ਕਰਦੇ ਹਨ। ਹਾਲੇਲੂਇਆ।
ਹਾਲੇਲੂਇਆ।
ਆਓ ਅਸੀਂ ਲੂਕਾ ਦੀ